ਡੈਮੋ ਦਿਖਾਨੇ ਤੁਹਾਨੂੰ ਅਸੀਂ, ਨਾਲੇ ਆਪ ਦੇਖਦੇ ਆਂ। ਸਿੱਧੀ ਜਾਊਗੀ ਤਾਂ ਨੂੰ, ਇਹ ਨਹੀਂ ਕਿ ਭੈਣ ਚੋ ਘੁੰਮ ਕੇ ਜਾਊਗੀ। ਸਾਰੀਆਂ ਛੁਰਲੀਆਂ ਐ ਆਲੂ ਵਾਲੀਆਂ, ਆਲੂ ਬੰਬ ਵਾਲੀਆਂ, ਕਾਨੇ ਵਾਲੀਆਂ ਕਹਿੰਦੇ ਆ, ਕੋਈ ਆਲੂ ਬੰਬ ਵਾਲੀ ਕਹਿੰਦਾ। ਆਵਾਜ਼ ਬਹੁਤ ਹੈ ਤੇ ਬੈਰੀ ਤੋਂ ਬਹੁਤ ਵਧੀਆ ਚੀਜ਼ ਹੈ ਉਹ ਤੇ ਜਾਣੀ ਵੀ ਸਿੱਧੀ ਹੈ। ਇਹ ਨਹੀਂ ਕਿ ਘੁੰਮ ਕੇ ਜਾਵੇ, ਫੜ ਕੇ ਹੱਥ ਨਾਲ ਭਾਵੇਂ ਬੈਰੀ ਵੱਲ ਨੂੰ ਕਰਕੇ ਛੱਡ ਦੋ, ਸਿੱਧੀ ਜਾਊਗੀ। ਬੂੰਦਾਂ ਦੇ ਦੇਣੀਆਂ ਬਸ। ਨਿੱਕੀ ਮੱਖੀ ਦਾ ਸ਼ਹਿਦ ਹੈ ਤੇ ਵਧੀਆ ਹੁੰਦਾ ਹੈ ਬੱਚਿਆਂ ਲਈ। ਹੁਣ ਠੰਡ 'ਚ ਨਾ ਸ਼ਹਿਦ ਗਰਮ ਹੁੰਦਾ ਹੈ ਤੇ ਅੰਦਰੋਂ ਗਲਾ ਵੀ ਸਾਫ਼ ਕਰ ਦਿੰਦਾ ਹੈ। ਵਧੀਆ ਰਹਿੰਦਾ, ਇੱਕ ਤੇ ਗਲਾ ਗੁਲਾ ਸਾਫ਼ ਰਹਿੰਦਾ ਹੈ, ਇੱਕ ਉੱਤੋਂ ਗਰਮ ਹੈ ਸ਼ਹਿਦ, ਤੇ ਤੀਜਾ ਇਹਦਾ ਹੈ ਕਿ ਜ਼ੁਕਾਮ ਜ਼ੁਕੂਮ ਤੋਂ ਸਹੀ ਰਹਿੰਦਾ। ਰੇਸ਼ਾ ਰੂਸ਼ਾ ਨਹੀਂ ਹੁੰਦਾ ਛੇਤੀ ਇਹ ਬੱਚਿਆਂ ਨੂੰ, ਨਹੀਂ ਤੇ ਨਿੱਕੇ ਬੱਚਿਆਂ ਨੂੰ ਛੇਤੀ ਹੋ ਜਾਂਦਾ। ਹਾਂਜੀ, ਕੀ ਹਾਲ ਚਾਲ ਜੀ ਸਾਰੇ ਵੀਰਾਂ ਦਾ? ਠੀਕ ਠਾਕ ਹੋ ਮੇਰੇ ਭਰਾ? ਤੇ ਬਾਬਿਓ, ਅੱਜ ਅਸੀਂ ਦੇਣੇ ਆ ਸ਼ਹਿਦ ਬੱਚਿਆਂ ਨੂੰ, ਜਿਹੜੇ ਨਿੱਕੇ ਡਾਣੇ ਆ। ਆ ਦੇ ਕੇ ਛੱਡਤਾ ਹੈ ਚਾਰਾਂ ਕੁ ਨੂੰ, ਇਹਨੂੰ ਦੇਣ ਲੱਗੇ ਆ ਤੇ ਆ ਵੀ ਅੰਦਰ ਡੱਕੇ। ਦੇਖੋ ਦਾ ਦੇ ਦੇਣੀਆਂ ਬਸ। ਨਿੱਕੀ ਮੱਖੀ ਦਾ ਸ਼ਹਿਦ ਹੈ ਤੇ ਜਿਹੜਾ ਘਰ ਲੱਗਾ ਹੁੰਦਾ ਉਹ ਸ਼ਹਿਦ ਹੈ। ਬਸ ਦੋ ਦੋ ਬੂੰਦਾਂ ਦੇ ਕੇ ਤੇ ਛੱਡੀ ਜਾਣੇ ਆ। ਕਰੋ ਜੀ ਚੈੱਕ, ਬਸ ਛੱਡ ਦੋ। ਹੋਰ ਫੜਦਾ ਇੱਕ ਮੈਂ, ਬਸ ਆਇਆ ਪੁੱਤ। ਕਰੋ ਜੀ ਚੈੱਕ। ਇਹਦਾ ਫਾਇਦਾ ਇਹ ਆ ਕਿ ਸ਼ਹਿਦ ਹੁੰਦਾ ਗਰਮ ਤੇ ਵਧੀਆ ਹੁੰਦਾ ਹੈ ਬੱਚਿਆਂ ਲਈ। ਹੁਣ ਠੰਡ 'ਚ ਨਾ ਸ਼ਹਿਦ ਗਰਮ ਹੁੰਦਾ ਹੈ ਤੇ ਅੰਦਰੋਂ ਗਲਾ ਵੀ ਸਾਫ਼ ਕਰ ਦਿੰਦਾ ਹੈ। ਲਓ ਜੀ, ਇਹ ਲਾਸਟ ਰਹਿ ਗਿਆ, ਬਾਕੀ ਸਾਰਿਆਂ ਨੂੰ ਦੇ ਦਿੱਤੇ ਆ। ਇਹ ਸ਼ਹਿਦ ਜਿੱਦਾਂ ਉਹ ਘਰ ਨਹੀਂ ਰੱਖਿਆ, ਉਹ ਘਰ ਕਹਿੰਦਾ ਜਿੱਦਾਂ ਫਾਰਮ ਕੀਤਾ ਹੁੰਦਾ ਕਿਸੇ ਨੇ ਛੋਟੀ ਮੱਖੀ ਦਾ ਜਾਂ ਕਿਤੇ ਛੱਤਾ ਛੁੱਤਾ ਲੱਗਾ ਹੋਵੇ, ਉਹ ਸ਼ਹਿਦ ਏ, ਇਹ ਮੁੱਲ ਵਾਲਾ ਨਹੀਂ ਹੈਗਾ। ਜਿਹੜਾ ਇਹਦਾ ਡਾਇਰੈਕਟ ਦੇਈਦਾ, ਇਹ ਮੁੱਲ ਵਾਲਾ ਨਹੀਂ ਹੈਗਾ। ਜਿਹੜਾ ਮੁੱਲ ਵਾਲਾ ਸ਼ਹਿਦ ਏ, ਉਹ ਅਸੀਂ ਦਿੰਦੇ ਆ ਜਿੱਦਾਂ ਸ਼ਾਮ ਨੂੰ ਗਰਮ ਪਾਣੀ ਪਾਈਦਾ ਬੱਚਿਆਂ ਨੂੰ, ਛੋਟੇ ਬੱਚਿਆਂ ਨੂੰ, ਇਹਨਾਂ ਨੂੰ ਗਰਮ ਪਾਣੀ ਪਾਈਦਾ, ਉਹ 'ਚ ਥੋੜ੍ਹਾ ਜਿਹਾ ਪਾ ਕੇ ਤੇ ਉਬਾਲ ਕੇ ਤੇ ਦੇ ਦਈਦਾ ਇਹਨਾਂ ਨੂੰ। ਵਧੀਆ ਰਹਿੰਦਾ, ਇੱਕ ਤੇ ਗਲਾ ਗੁਲਾ ਸਾਫ਼ ਰਹਿੰਦਾ ਏ, ਇੱਕ ਉੱਤੋਂ ਗਰਮ ਏ ਸ਼ਹਿਦ, ਤੇ ਤੀਜਾ ਇਹਦਾ ਹੈ ਕਿ ਜ਼ੁਕਾਮ ਜ਼ੁਕੂਮ ਤੋਂ ਸਹੀ ਰਹਿੰਦਾ। ਰੇਸ਼ਾ ਰੂਸ਼ਾ ਨਹੀਂ ਹੁੰਦਾ ਛੇਤੀ ਇਹ ਬੱਚਿਆਂ ਨੂੰ, ਨਹੀਂ ਤੇ ਨਿੱਕੇ ਬੱਚਿਆਂ ਨੂੰ ਛੇਤੀ ਹੋ ਜਾਂਦਾ। ਕਰੋ ਚੈੱਕ, ਸਾਰੇ ਬੱਚੇ ਸਹੀ ਹੈ। ਇਹਨਾਂ ਨੂੰ ਸ਼ਾਮ ਨੂੰ ਇਹ ਗਰਮ ਪਾਣੀ 'ਚ ਵੀ ਪਾ ਕੇ ਦੇਈਦਾ ਸ਼ਹਿਦ, ਛੋਟੇ ਬੱਚਿਆਂ ਨੂੰ ਵੀ ਦੇਈਦਾ, ਜਿਹੜੇ ਇੱਧਰ ਇਹਨਾਂ ਦੇ ਨਾਲ ਦੇ ਇਹਨਾਂ ਛੋਟੇ। ਇਹ ਤੇ ਹੁਣ ਕੱਢੇ ਨਾ, ਹੁਣ ਉਡਾ ਉਡੂ ਕੇ ਦਿਖਾਨੇ। ਅੱਜ ਛੇੜਦੇ ਇਹਨਾਂ ਨੂੰ, ਜੇ ਕੋਈ ਉੱਡਿਆ ਤੇ ਤੁਹਾਡੇ ਨਾਲ ਸ਼ੇਅਰ ਕਰਦਾ ਮੈਂ, ਨਹੀਂ ਤੇ
ਥੱਲੇ ਹੁੰਦੇ ਬੱਚੇ, ਉਹਨਾਂ ਨੂੰ ਵੀ ਦੇ ਸਕਦੇ ਨੇ ਛੋਟੇ।
kro check. جیہڑے کبوتراں تھلے ہوندے، اوہناں نوں وی تسیں شام نوں جو کوسا پانی دیندے نا، اوہدے وچ وی پا لیا کرو، ودھیا ہوندا اے۔ گلا گُلا صاف رہندا بچیاں دا، گرمائش رہندی، گرم ہوندا اے تے زکام زکوم توں وی بچاء رہندا۔ جدوں کھنگھن لگ پیندا نا، اوہدے توں وی بچاء رہندا ایہدا۔ بہت ودھیا چیز اے شہد۔ تے اوداں وی جدوں کبوتر کڈھی دے نا باہر ڈاراں لئی، اودوں وی اوہناں نوں پہلاں اک دو دن شہد دئی دا اے گڑ دے نال، تے اوہ ودھیا ہوندا۔ تے شہد ایہناں نوں وی دئی دا اسیں فیر نال ای۔ اوہ دیکھو، سارے قائم آ بچے۔ چلو، 2 منٹ بعد چھیڑ کے وی دکھانا تہانوں میں۔ شہد دتا اے، 2 منٹ بہہ لین دیندے آں ایہناں نوں، فیر تہاڈے نال اگے کنٹینیو کردا۔ ہاں جی، تے بابیو، سارے ਬੱਚਿਆਂ ਨੂੰ دے دتا اے شہد، ایدھر وی تے ایدھر وی جیہڑے تھوڑے وڈے آ، آہ اتے وی ایہناں نوں کرائی جاندے فیڈ۔ ایہہ تھوڑے گھٹ دانے کھاندے آ، فیڈ ایہناں نوں کرانی پیندی روز ای۔ تے ایدھر جیہڑے چھوٹے بچے اجے کھڈے چ، ایہناں نوں وی ساریاں نوں دے دتا شہد۔ شہد ودھیا اے، ٹرائی کریو سارے جنے۔ تے کمنٹ کر کے رزلٹ دسیو، بچے تہاڈے ڈھلے نہیں ہون گے، اکٹھے ہو کے نہیں بہن گے۔ تہاڈے سامنے آ سارے بچے، قائم آ اکدم۔ تے اج تہاڈے نال اک ہور چیز شیئر کردے آں بہری دے علاج توں، جیہڑے اسیں یوز کردے آں چیز۔ آہ دیکھو، ساریاں چھرلیاں اے آلو والیاں، آلو بمب والیاں، کانے والیاں کہندے آ، کوئی آلو بمب والی کہندا۔ آواز بہت اے تے بہری توں بہت ودھیا چیز اے۔ جدوں بہری پیندی اے، پہلاں ای تیار کر کے رکھو ایہناں نوں کسے چیز چ پا کے۔ اسیں تے دو تن پا لئی دیاں، اک ادھی ایتھے پا لئی دی ایداں۔ بس تیار۔ اگ لاؤ تے چھڈ دیو۔ اک دو اودھر پیپ چ پا لئی دی اے، چھڈی جاؤ بس۔ 100 پلس پیس اے، دیکھو۔ ساریاں کانے والیاں اے، آلو بمب والیاں۔ اوہ تے آواز تے جانی وی سدھی اے۔ ایہہ نہیں کہ گھم کے جاوے، پھڑ کے ہتھ نال بھاویں بہری ول نوں کر کے چھڈ دیو، سدھی جاؤگی۔ کسے بھرا نوں چاہیدی وی ہووے تے منگا وی داں گے اسیں۔ ایہہ شاید سانوں 25 کو روپے دا پیس پیا اک، 100 پلس اے اوداں، 100، 120 اے شاید۔ 25 کو روپے دا پیس پیا۔ جے کسے میرے ویر نوں چاہیدیاں ہون، کمنٹ کر کے دس دیو میرا ویر، منگا داں گے اسیں۔ باقی تہانوں میں چلا کے وی دکھانا اک۔ ایداں بس تیار رکھو، دو تن پیپاں چ پا کے، جدوں بہری آندی، بھاویں ہتھ چ پھڑ کے سدھی کر کے چھڈ دیو، سدھی جاندی اے۔ ڈیمو دکھانے تہانوں اسیں، نالے آپ دیکھدے آں۔
ਸਿੱਧੀ ਜਾਊਗੀ ਤਾਂਹ ਨੂੰ, ਇਹ ਨਹੀਂ ਕਿ ਭੈਣ ਚੋ ਘੁੰਮ ਕੇ ਜਾਊਗੀ। ਜਿੱਥੇ ਜਾਂਦੀ ਉੱਥੇ ਹੀ ਆਂਦੀ ਵਾਪਸ। ਟੈਸਟ ਕਰਤਾ ਤੁਹਾਨੂੰ। ਜੇ ਕਿਸੇ ਮੇਰੇ ਭਰਾ ਨੂੰ ਚਾਹੀਦੀ ਹੋਵੇ, ਆਨੂੰ 25 ਕੁ ਰੁਪਏ ਦਾ ਸ਼ਾਇਦ ਪੀਸ ਪਿਆ ਹੈ। 120 ਹੈ ਕਿ 100 ਹੈ। ਕਾਨਾ ਵੀ ਮਜ਼ਬੂਤ ਹੈ ਤੇ ਆਵਾਜ਼ ਵੀ ਬਹੁਤ ਬਹੁਤ ਜ਼ਿਆਦਾ। ਤੁਸੀਂ ਚਲਾ ਕੇ ਦੇਖੀਏ ਹੁਣ, ਚਲਾ ਕੇ ਦਿਖਾਈ ਤੁਹਾਨੂੰ। ਕਰੋ ਚੈੱਕ, ਕੋਈ ਮਿਸ ਨਹੀਂ ਮਾਰੂਗੀ। ਬੈਰੀ ਤੋਂ ਬਹੁਤ ਵਧੀਆ ਹੈ, ਕਿਉਂਕਿ ਆਵਾਜ਼ ਬਹੁਤ ਹੈ ਇਹਨਾਂ ਦੀ। ਸਿੱਧੀ ਹੱਥ 'ਚ ਫੜ ਕੇ ਚਲਾ ਦਿਓ ਤੁਸੀਂ, ਸਿੱਧੀ ਜਾਊਗੀ ਤੇ ਆਊਗੀ ਵੀ 90% ਤੁਹਾਡੇ ਕੋਠੇ ਤੇ ਹੀ ਵਾਪਸ, ਜਿੱਥੋਂ ਜਾਊਗੀ ਉੱਥੇ ਹੀ। ਬਾਕੀ ਮੇਰਾ ਵੀਰ ਚੈਨਲ ਆਪਣਾ ਕਰ ਲਿਓ ਸਬਸਕ੍ਰਾਈਬ। ਤੇ ਆਹ ਹੁਣ ਥੋੜ੍ਹਾ ਬੱਚੇ ਤੁਹਾਨੂੰ ਛੇੜ ਕੇ ਦਿਖਾਨੇ ਆ। ਇਹਨਾਂ ਨੂੰ ਸ਼ਹਿਦ ਸ਼ੂਹਦ ਦਿੱਤਾ, ਹੁਣ ਬੈਠੇ 2 ਮਿੰਟ, ਛੇੜਦੇ ਆ ਇਹਨਾਂ ਨੂੰ, ਕੀ ਕਰਦੇ ਆ, ਫੇਰ ਕਰਦੇ ਤੁਹਾਡੇ ਨਾਲ ਕੰਟੀਨਿਊ। ਤੇ ਆਓ ਜੀ ਮੇਰੇ ਵੀਰ, ਛੇੜ ਕੇ ਦੇਖਦੇ ਇਹਨਾਂ ਨੂੰ, ਦੇਖਦੇ ਆ ਉੱਡਦੇ ਕਿ ਨਹੀਂ। ਮੇਰੇ ਹਿਸਾਬ ਨਾਲ ਇਹ ਛੋਟੇ ਆ ਹਜੇ, ਬਾਕੀ ਚੈੱਕ ਕਰਦੇ ਆ। ਨਹੀਂ, ਹਜੇ ਨਹੀਂ, ਹਜੇ ਛੋਟੇ ਆ। ਚਲੋ, 2 ਕੁ ਦਿਨ ਤੱਕ ਉੱਡ ਪੈਣਗੇ। ਬਾਕੀ ਮੇਰਾ ਵੀਰ ਵੀਡੀਓ ਦੱਸਿਓ ਕਿੱਦਾਂ ਲੱਗੀ ਕਮੈਂਟ ਕਰਕੇ, ਤੇ ਆਪਣਾ ਚੈਨਲ ਕਰ ਲਿਓ ਸਬਸਕ੍ਰਾਈਬ। ਅੱਗੇ ਹੋਰ ਵਧੀਆ ਵੀਡੀਓ ਲੈ ਕੇ ਆਵਾਂਗੇ। ਇਹ ਤੋਂ ਅਗਲੀ ਵੀਡੀਓ ਪਾਵਾਂਗਾ ਮੈਂ ਕਿ ਕਬੂਤਰ ਜਦੋਂ ਉੱਡ ਕੇ ਆਂਦਾ ਉਹ ਕਿੱਦਾਂ ਸਾਂਭੀਦਾ ਏ, ਉਹਦੀ ਵੀਡੀਓ ਪਾਉਂਦੇ ਆ ਹੁਣ। ਤੇ ਬਾਕੀ ਤੁਹਾਨੂੰ ਸਭ ਕੁਝ ਦੱਸਾਂਗੇ ਬਾਜ਼ੀਆਂ ਬਾਰੇ ਵੀ। ਆਪਣਾ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੱਲੀ ਕੱਲੀ ਚੀਜ਼ ਪੁੱਛਣ ਲਈ ਜੇ ਕਿਸੇ ਮੇਰੇ ਵੀਰ ਨੂੰ ਨਾ ਸਮਝ ਲੱਗੀ, ਕਮੈਂਟ ਕਰ ਲਿਓ, ਦੱਸ ਦਾਂਗੇ ਸਭ ਕੁਝ। ਓਕੇ ਜੀ ਮੇਰਾ ਵੀਰ, ਚੈਨਲ ਕਰ ਲਿਓ ਆਪਣਾ ਸਬਸਕ੍ਰਾਈਬ ਮੇਰੇ ਵੀਰ।